ਚਰਚਾ ਕਰਦੇ ਆ ਜੰਗ ਬਾਰੇ। ਦੱਸਦੇ ਆ ਕਿ ਜੰਗ ਲੱਗਣ ਜਾ ਰਹੀ ਹੈ ਤੇ ਹੁਣ ਇੱਥੇ ਬਜ਼ੁਰਗ ਬੈਠੇ ਨੇ, ਉਹ ਸੱਥ ਬੈਠੀ ਹੈ ਜੋ ਪੰਜਾਬ ਦੇ ਅਮਨ ਪਸੰਦ, ਸ਼ਾਂਤੀ ਪਸੰਦ ਲੋਕ ਨੇ ਔਰ ਇੱਥੇ ਬਹਿ ਕੇ ਆਪਣੇ ਪਰਿਵਾਰਕ ਸਾਂਝਾਂ ਦੀਆਂ ਗੱਲਾਂ, ਆਪਣੇ ਕਿੱਤੇ ਦੀਆਂ ਗੱਲਾਂ, ਆਪਣੇ ਕਾਰੋਬਾਰ ਦੀਆਂ ਗੱਲਾਂ ਕਰ ਰਹੇ ਆ। ਤਾਂ ਹੁਣ ਇਹਨਾਂ ਨਾਲ ਗੱਲਬਾਤ ਅਸੀਂ ਕਰਦੇ ਆ ਕਿ ਜੰਗ ਕਿੰਨੀ ਕੁ ਜ਼ਰੂਰੀ ਹੈ, ਤਾਂ ਜੰਗ ਲੱਗਣੀ ਚਾਹੀਦੀ ਹੈ ਜਾਂ ਨਹੀਂ, ਤਾਂ ਜੰਗ ਦੇ ਹਾਲਾਤ ਜਿਹੜੇ ਆ ਉਹ ਕਿਵੇਂ ਦੇ ਹੋਣਗੇ। ਪਹਿਲੀਆਂ ਜੰਗਾਂ ਵੀ ਇਹਨਾਂ ਬਜ਼ੁਰਗਾਂ ਨੇ ਵੇਖੀਆਂ ਹੋਣਗੀਆਂ, ਉਹਦੇ ਬਾਰੇ ਵੀ ਗੱਲਬਾਤ ਕਰਦੇ ਆ, ਤੁਹਾਡੇ ਨਾਲ ਸਾਰੀ ਗੱਲ ਸਾਂਝੀ ਕਰਦੇ ਆ। ਪੈ ਰਿਹਾ ਤਾਂ ਤੁਸੀਂ ਕਿਵੇਂ ਵੇਖਦੇ ਹੋ, ਲੱਗਣੀ ਚਾਹੀਦੀ ਜਾਂ ਨਹੀਂ?
ਪੰਜਾਬ ਜੰਗ ਨਹੀਂ ਚਾਹੁੰਦਾ ਜੀ।
ਪੰਜਾਬ ਨਹੀਂ ਚਾਹੁੰਦਾ?
ਪੰਜਾਬ ਨਹੀਂ, ਪੰਜਾਬ ਸ਼ਾਂਤੀ ਚਾਹੁੰਦਾ ਜੀ।
ਪੰਜਾਬ ਦੇ ਵਿੱਚ ਜਿਵੇਂ ਤੁਸੀਂ ਭਾਈਚਾਰਕ ਸਾਂਝਾਂ ਨਾਲ ਬੈਠੇ ਹੋ, ਤੁਹਾਡਾ ਕੋਈ ਰੌਲਾ ਤਾਂ ਹੈ ਨਹੀਂ?
ਸਾਡਾ ਕਿਸੇ ਨਾਲ ਦੁਸ਼ਮਣੀ ਕੋਈ ਨਹੀਂ ਜੀ।
ਪਰ ਪੁਲਵਾਮਾ ਦੇ ਵਿੱਚ ਇੱਕ ਅਟੈਕ ਹੋਇਆ, 26-27 ਪਰਿਵਾਰ ਮਾਰੇ ਗਏ, ਜੀਅ ਮਾਰੇ ਗਏ, ਉਹਨੂੰ ਕਿਵੇਂ ਵੇਖਦੇ?
ਉਹਦਾ ਅਸੀਂ ਸਮਝੇ ਵੀ ਬਹੁਤ ਮਾੜੀ ਗੱਲ ਹੋਈ ਹੈ।
ਉਹ ਤੇ ਘਟਨਾ ਮਾੜੀ ਹੈ ਨਾ?
ਘਟਨਾ ਮਾੜੀ, ਮਾੜੀ।
ਤੇ ਹੁਣ ਉਸ ਘਟਨਾ ਨੂੰ ਲੈ ਕੇ ਪੂਰੇ ਦੇਸ਼ਾਂ ਦੀ ਜੰਗ ਲੱਗ ਜਾਣੀ ਕਿਤੇ ਨਾ ਕਿਤੇ ਜਾ ਕੇ।
ਬਹੁਤ ਵੱਡਾ ਖਤਰਾ ਜੀ, ਵਰਲਡ ਵਾਰ ਵੀ ਲੱਗ ਸਕਦੀ ਹੈ।
ਵਰਲਡ ਵਾਰ ਵੀ ਲੱਗ ਸਕਦੀ ਹੈ।
ਵਰਲਡ ਵਾਰ ਵੀ ਲੱਗ।
ਜਿਵੇਂ ਸੁਣਨ ਚ ਆ ਰਿਹਾ ਕਿ ਉਹ ਦੇਸ਼ ਉਹਦੇ ਨਾਲ ਮਿਲ ਗਿਆ, ਉਹ ਦੇਸ਼ ਉਹਦੇ
ਕੁਝ ਨਾ ਕੁਝ ਉਧਰ ਮਿਲ ਗਏ, ਕੁਝ ਉਧਰ ਮਿਲ ਗਏ ਜੀ। ਜਿੱਦਾਂ ਪਿੰਡਾਂ 'ਚ ਦੋ ਧੜੇ ਹੋ ਜਾਂਦੇ ਆ।
ਦੋ ਧੜੇ ਜਿੱਦਾਂ ਹੋ ਜਾਂਦੇ, ਐਵੇਂ ਹੋ ਗਿਆ।
ਐਵੇਂ ਹੋ ਗਿਆ ਜੀ।
ਤੇ ਹੁਣ ਨੁਕਸਾਨ ਜ਼ਿਆਦਾ ਹੋਣ ਦੇ ਆਸਾਰ ਹੈਗੇ ਆ?
ਬਹੁਤ ਜ਼ਿਆਦਾ ਨੁਕਸਾਨ ਜੀ।
ਤੇ ਪਹਿਲਾਂ ਜਿਹੜੀ ਜੰਗ 71 ਦੀ ਹੋਈ ਸੀ, ਉਹ ਵੀ ਤੁਸੀਂ ਵੇਖੀ ਹੋਈ?
ਦੇਖੀ ਹੈ ਜੀ।
ਤੇ ਉਹਦੇ ਨੁਕਸਾਨ ਲੋਕਾਂ ਦੇ ਪੂਰੇ ਹੋ ਗਏ?
ਨਾ, ਕੋਈ ਵੀ ਨਹੀਂ ਪੂਰਾ ਹੋਇਆ ਜੀ।
ਤੇ ਇਹ ਜਦੋਂ ਚਾਰ ਜਣੇ ਸਾਡੇ ਦੇਸ਼ ਦੇ ਵਿੱਚ ਪੈਦਲ ਆਉਂਦੇ ਆ, ਜਦੋਂ ਚਾਰ ਅੱਤਵਾਦੀ ਜਿਵੇਂ ਪਠਾਨਕੋਟ ਆਏ ਸੀਗੇ ਏਅਰਬੇਸ ਤੇ, ਦੀਨਾਨਗਰ ਸਾਡੇ ਸ਼ਹਿਰ ਚ ਆਏ ਸੀ, ਤੇ ਉਹ ਫੜੇ ਗਏ ਜਾਂ ਨਹੀਂ ਫੜੇ ਗਏ, ਉਹ ਕਿੱਧਰੋਂ ਦੀ ਆਏ, ਉਹ ਬਾਅਦ ਚ ਕਿਉਂ ਪਤਾ ਲੱਗਦਾ? ਏਜੰਸੀਆਂ ਪਹਿਲਾਂ ਕਿਉਂ ਨਹੀਂ ਪਤਾ ਕਰਦੀਆਂ?
ਇਹ ਪਹਿਲਾਂ ਇਹ ਪੁੱਛਣਾ ਚਾਹੁੰਦਾ ਵੀ ਉਹ ਬਾਰਡਰ ਤੋਂ ਆਉਂਦੇ ਕਿੱਦਾਂ? ਬਾਰਡਰ ਜਿਹੜਾ ਸੀਲ ਕੀਤਾ, ਬਾਰਡਰ ਦੀ ਸਿਕਿਉਰਿਟੀ ਬੈਠੀ ਆ, ਤੇ ਉਹ ਨਿਕਲ ਕੇ ਕਿੱਧਰ ਆ ਜਾਂਦੇ ਜੀ?
ਬਾਰਡਰ ਤੇ ਸਿਕਿਉਰਿਟੀ ਆ, ਤਨਖਾਹਾਂ ਦੇ ਰਹੇ ਆ ਉਹਨਾਂ ਨੂੰ ਸਿਕਿਉਰਿਟੀ।
ਕਿੱਧਰ ਨਿਕਲ ਗਿਆ? ਜਦੋਂ ਬਾਹਰ ਆਣ ਕੇ ਆ ਜਾਂਦੇ, ਫਿਰ ਇਹਨਾਂ ਪਤਾ ਲੱਗ ਵੀ ਆ ਗਏ, ਜੋ ਬੰਦੇ ਮਾਰ ਦਿੰਦਾ, ਜੋ ਨੁਕਸਾਨ ਹੋ ਜਾਂਦਾ ਦੀਨਾ ਨਾਲ ਸਾਡੇ ਪਤਾ ਕਿੰਨਾ ਨੁਕਸਾਨ ਆ, ਇੱਕ ਐਸਐਸਪੀ ਮਾਰਿਆ ਗਿਆ ਜੀ।
ਜੀ, ਜੀ, ਜੀ।
ਠੀਕ ਹੈ ਨਾ?
ਇੱਕ ਅਫਸਰ ਮਾਰਿਆ ਗਿਆ ਉਸ ਵੇਲੇ ਮੌਕੇ ਤੇ, ਸੱਤ ਅੱਠ ਹੋਰ ਪਰਿਵਾਰਾਂ ਦੇ ਮੈਂਬਰ ਮਾਰੇ ਗਏ।
ਮਾਰੇ ਗਏ, ਮਾਰੇ ਗਏ, ਮਾਰੇ ਗਏ।
ਤੇ ਹੁਣ ਇਹ ਜੰਗ ਨੂੰ ਕਿੱਦਾਂ ਵੇਖਦੇ ਹੋ ਵੀ ਇਹ ਜੰਗ ਦੇ ਵਿੱਚ ਕਿੱਦਾਂ ਦਾ ਰਹੇਗਾ?
ਜੀ, ਵਰਲਡ ਵਾਰ ਲੱਗਣ ਦਾ ਚਾਂਸ ਹੈ ਜੀ। ਬਹੁਤ ਭਿਆਨਕ ਜੰਗ ਹੋਏਗੀ, ਬਹੁਤ ਜ਼ਿਆਦਾ ਨੁਕਸਾਨ ਹੋਏਗਾ। ਖਾਸ ਕਰਕੇ ਪੰਜਾਬ ਦਾ ਨੁਕਸਾਨ ਇਹ ਕਰਨਾ ਚਾਹੁੰਦੇ ਨਹੀਂ।
ਨਹੀਂ, ਤੁਸੀਂ ਕੀ ਕਹਿੰਦੇ ਹੋ, ਹੁਣ ਜੰਗ ਦੇ ਵਿੱਚ ਤੇ ਸਾਰਾ ਦੇਸ਼ ਆਉਣਾ ਨਾ, ਜਿੱਥੋਂ ਵੀ ਸ਼ੁਰੂ।
ਸਾਰਾ ਦੇਸ਼ ਨਹੀਂ, ਜੇ ਬਾਰਡਰ ਜਿਹੜੇ ਆ ਸਭ ਸਾਡਾ ਚਾਰ ਜ਼ਿਲ੍ਹੇ ਆਉਂਦੇ ਜੀ। ਅੱਛਾ। ਸਾਡੇ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਤੇ ਫਿਰੋਜ਼ਪੁਰ, ਤਰਨਤਾਰਨ, ਇਹ ਪੰਜ ਜ਼ਿਲ੍ਹੇ ਪਹਿਲਾਂ ਬਾਰਡਰ ਤੇ ਆਉਂਦੇ ਜੀ।
ਤੇ ਇਹ ਜਿਹੜੇ ਬਾਰਡਰ ਤੇ ਆਉਂਦੇ ਆ, ਇਹਨਾਂ ਦਾ ਨਿਸ਼ਾਨਾ ਪਹਿਲਾਂ ਹੈ।
ਪਹਿਲਾ ਨਿਸ਼ਾਨਾ ਇਹਨਾਂ ਦਾ ਬਣਨਾ ਜੀ।
ਨਹੀਂ ਤੇ ਬਾਕੀ ਗੁਜਰਾਤ ਵੱਲ ਵੀ ਬਾਰਡਰ ਲੱਗਦਾ ਹੀ ਹੈ।
ਉਧਰ ਸ਼ੁਰੂ ਕਰਨਾ ਪਹਿਲਾਂ।
ਤੁਸੀਂ ਇਹੋ ਮੰਗ ਕਰਦੇ ਵੀ ਗੁਜਰਾਤ ਵੱਲ ਹੋਣੀ ਚਾਹੀਦੀ ਹੈ।
ਪੰਜਾਬ 'ਚ ਨਹੀਂ ਹੋਣੀ ਚਾਹੀਦੀ, ਪੰਜਾਬ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਣਾ।
ਇਹ ਹਰੀਪੁਰ ਪਿੰਡ ਜਿਹੜਾ ਲੋਹਗੜ੍ਹ ਪਿੰਡ ਹੈ, ਇਹ ਪਿੰਡ ਪੈਂਦੇ ਆ ਜੀ ਬਾਰਡਰ ਦੇ ਲਾਸਟ ਪਿੰਡ ਔਰ 13 ਕਿਲੋਮੀਟਰ ਇੱਥੋਂ ਬਾਰਡਰ ਹੈ। ਤਾਂ ਹੁਣ ਦੱਸ ਦਈਏ ਕਿ 600 ਪਿੰਡ ਦੱਸਦੇ ਆ ਕਿ ਗੁਰਦਾਸਪੁਰ ਜ਼ਿਲ੍ਹੇ ਦਾ ਪ੍ਰਭਾਵਿਤ ਹੋਣ ਜਾ ਰਿਹਾ ਔਰ ਲਗਭਗ 1300 ਪਿੰਡ ਪੂਰੇ ਪੰਜਾਬ ਦੇ ਪ੍ਰਭਾਵਿਤ ਹੋਣ ਜਾ ਰਹੇ ਆ।